ਸਤਿ ਸ਼੍ਰੀ ਅਕਾਲ ਵੀਰ ਜੀ, Karan Dairy Farm 'ਚ ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ welcome ਆ ਜੀ। ਅੱਜ ਪਹੁੰਚੇ ਆ ਕਮਲ ਵੀਰ ਕੋਲ, ਪਿੰਡ ਭਗਵਾਨਪੁਰ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਡੇਰਾ ਬਾਬਾ ਨਾਨਕ। ਅੱਜ ਤੁਹਾਨੂੰ ਕੋਈ 5-6 ਪਸ਼ੂ ਦਿਖਾਵਾਂਗੇ ਟੌਪ ਦੇ, ਬਾਕੀ ਰੇਟ ਬਿਲਕੁਲ ਨੋਰਮਲ। ਬਾਕੀ ਲੈਣੇ ਵੀਰ ਕੋਲ ਸਾਰੀ ਜਾਣਕਾਰੀ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ?
ਕਿਰਪਾ ਬਾਬੇ ਦੀਪ ਸਿੰਘ ਦੀ ਵੀਰ ਜੀ, ਕਿਰਪਾ।
ਚਲੋ ਕਿਰਪਾ ਚਾਹੀਦੀ ਜੀ।
ਹਾਂਜੀ ਹਾਂਜੀ।
ਹੋਰ ਸੁਣਾਓ ਫਿਰ ਸਿਹਤਾਂ ਦਾ?
ਸਿਹਤਾਂ ਤੇ ਵਧੀਆ, ਤੁਸੀਂ ਕਿੱਥੇ ਚਲ ਗਏ ਮਹਾਰਾਜ?
ਅਸੀਂ ਕੀ ਵੀਰ ਜੀ, ਬਸ ਤੁਹਾਨੂੰ ਪਤਾ ਫਿਰ ਕੰਮ ਕਾਰ ਹਨਾ, ਕਣਕ।
ਲੱਭੇ ਨਹੀਂ, 2-3 ਦਿਨ ਮੈਂ ਉਡੀਕਦਾ ਰਿਹਾ, ਮੈਂ ਵੀਡੀਓ ਪਾਈ ਸੀ ਮੱਝਾਂ ਦੀ।
ਹਾਂਜੀ ਹਾਂਜੀ ਹਾਂਜੀ।
ਤੇ ਇੱਕ ਫਤਿਹਗੜ੍ਹ ਚਲ ਗਈ ਤੇ ਇੱਕ ਹੋਰ ਕੋਈ ਬੰਦਾ ਦੂਰ ਹੀ ਲੈ ਗਿਆ ਮਤਲਬ।
ਚਲੋ ਵਧੀਆ ਵਧੀਆ ਵੀਰ ਜੀ।
ਇੱਧਰ ਹੀ ਝਬਾਲਾ ਦਾ।
ਮਾਲ ਵੀਰ ਜੀ ਨਾਲੇ ਸਾਫ ਸੁਥਰਾ ਹੀ, ਰੇਟ ਬੜਾ ਜਾਇਜ਼ ਨਿੱਕੇ ਨਿੱਕੇ ਰੇਟ ਹੀ।
ਹਾਂਜੀ ਹਾਂਜੀ ਹਾਂਜੀ। ਤੇ ਰੇਟ ਬੜੇ ਨਿੱਕੇ ਨਿੱਕੇ ਸੀ ਹਨਾ।
ਬਿਲਕੁਲ ਬਿਲਕੁਲ।
ਤੇ ਅੱਜ ਵੀ ਛੋਟੇ ਛੋਟੇ ਮੁੱਲ ਹੀ ਆ, ਕਿਉਂਕਿ ਮਾਲ ਹਜੇ ਆਪਾਂ ਤਾਂ ਘੱਟ ਲਿਆਈਦਾ, ਘਰ ਪ੍ਰੋਗਰਾਮ ਹੈ, ਵਿਆਹ ਵਾ ਭਤੀਜੀ ਦਾ।
ਠੀਕ ਹੈ ਜੀ। ਬਿਲਕੁਲ ਬਿਲਕੁਲ ਬਿਲਕੁਲ।
ਤੇ ਗੱਲ ਇਦਾਂ ਵਾ ਵੀ ਹੁਣ ਵੀ ਨਿੱਕੇ ਨਿੱਕੇ ਰੇਟ ਘੱਟ ਜਿਹੜੇ ਵੀ ਵਿਕਣ ਵਾਲੇ।
ਛੋਟੇ ਛੋਟੇ ਜਿਹੜੇ ਉੜਦੀਆਂ ਵਾਲੇ ਜਾਣ ਹਨਾ।
ਹਾਂਜੀ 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 ਹਾਂਜੀ। ਫਿਰ ਵਿਆਹ ਤੋਂ ਮਗਰੋਂ ਲਿਆਵਾਂਗੇ ਮਾਲ ਹੁਣ ਵੇਚ ਕੇ।
ਹਾਂਜੀ ਹਾਂਜੀ। ਬਾਕੀ ਆਪਾਂ ਵੀ 2 ਦਿਨ ਰਹੇ ਬਿਜ਼ੀ ਹਨਾ, ਕਣਕ ਕੁਣਕ ਲਈ।
ਹਾਂਜੀ ਹਾਂਜੀ ਹਾਂਜੀ।
ਚਲੋ ਆ ਚਲੋ, ਨਾਲੇ ਮੁਬਾਰਕਾਂ ਹੁਣ ਤੁਹਾਨੂੰ ਵੀਰ ਜੀ ਬਹੁਤ ਬਹੁਤ।
ਹੁਣ ਅੱਗੇ ਤੁਸੀਂ 2 ਦਿਨ ਰਹੇ ਜਾਂ 2-3 ਦਿਨ ਮੈਂ ਰਹਿਣਾ। ਹਾਂਜੀ ਹਾਂਜੀ ਵੀਰ ਜੀ।
ਹਾਂ ਨਹੀਂ ਚਲੋ ਬਹੁਤ ਵਧੀਆ ਹੋਇਆ ਵੀਰ ਜੀ।
ਹਾਂਜੀ ਹਾਂਜੀ ਹਾਂਜੀ।
ਕਰੀਏ ਫਿਰ ਵੀਰੇ ਸ਼ੁਰੂ?
ਹਾਂਜੀ ਹਾਂਜੀ। ਇਸ ਤੋਂ ਪਹਿਲੇ ਮਾਈ ਤੋਂ ਸਟਾਰਟ।
ਝੋਟੀ ਤੋਂ ਕਰੀਏ ਵੀਰ ਜੀ।
ਹਾਂਜੀ ਹਾਂਜੀ।
ਇਹ ਗੱਭਣ ਆ ਗਈ ਵੀਰ ਜੀ?
ਇਹ ਗੱਭਣ ਜੇ ਮੈਂ ਬਹੁਤ ਚੰਗੀ ਜੇ।
ਕਿਆ ਬਾਤਾਂ ਵੀਰ ਜੀ, ਥਣ ਬੜਾ ਬੜਾ ਲੱਗਾ ਨਾ।
ਹਾਂਜੀ ਹਾਂਜੀ। ਥਣ ਥੁਣ ਦੁੱਧ ਵੀ
ਬਾਕੀ ਨਸਲ ਨੁਸਲ ਵਾਲੀ ਝੋਟੀ ਆ।
ਨਸਲ ਵੀ ਚੰਗੀ ਆ ਤੇ ਕੋਈ ਨੁਹਾਲੀ ਨੂਲੀ ਨਹੀਂ। ਵੇਖ ਲਓ, ਮੇਰੇ ਕੋਲ ਨਾ ਹੁਣ ਥੋੜਾ ਜਿਹਾ ਨਾ ਕੰਮ ਕਾਰ ਚ ਨਿਕਲਿਆ ਨਹੀਂ ਜਾਂਦਾ।
ਹਾਂਜੀ ਹਾਂਜੀ। ਬਿਲਕੁਲ ਬਿਲਕੁਲ ਵੀਰੇ, ਥੱਬੇ ਲਾਈ ਪੈਂਦੀ ਕਰਮਾਂ ਵਾਲੀ ਤੇ।
ਵੇਖੋ, ਧਿਆਨ ਨਹੀਂ ਹੈਗਾ। ਇਹ ਤਾਂ ਸੂ ਪੈਣੀ ਆ, ਅੱਜ ਸੂਪ ਏ, ਕੱਲ ਸੂਪ ਏ, ਤਿਆਰ ਆ।
ਸਹੀ ਗੱਲ ਆ, ਤਿਆਰ ਆ।
ਖੋਲੀ ਚਾਚਾ।
ਵੇਖੋ ਵੀਰੇ ਝੋਟੀ
ਤੇ ਬਾਕੀ ਦੁੱਧ ਵੀ 10-11 ਕਿਲੋ, 10-11 ਕਿਲੋ ਵਧੀਆ ਦੇਈ ਜਾਊਗੀ।
ਐ ਟੋਪ ਦੀ ਆ। ਪੱਕੀ ਗੱਲ ਆ ਵੀਰੇ, ਬਾਕੀ ਦੁੱਧ ਸੇਵਾ ਦਾ ਹਨਾ, ਜਿੰਨਾ ਪਾਲੂ ਕੋਈ ਵੱਧ ਚੋਲੇ।
ਹਾਂਜੀ ਹਾਂਜੀ ਹਾਂਜੀ। ਬਿਲਕੁਲ ਬਿਲਕੁਲ। ਇੱਧਰ ਇੱਧਰ
ਹਾਂਜੀ, ਐਨ ਤੋੜ ਦੋ ਮਾੜੀ। ਵੇਖੋ ਵੀਰ ਜੀ ਝੋਟੀ ਆ ਗਈ, ਥਣ ਥੁਣ ਚੰਗਾ ਆ ਗਿਆ, ਨੋਕ ਵਾਲਾ ਥਣ ਲੱਗਾ। ਬਾਕੀ ਵੀਰ ਜੀ ਆਹ ਚੱਡੇ ਨੇ ਦੁੱਧ ਚਵਾਉਣਾ ਤੇ ਕਿੰਨੇ ਚਵਾਉਣਾ ਫਿਰ। ਆ ਜਾਓ ਆ ਜਾਓ, ਲੈ ਆਓ ਲੈ ਆਓ।
ਲੈ ਲੈ ਬਾਹਰੋਂ
ਬਾਕੀ ਵੀਰ ਜੀ ਝੋਟੀ ਦੇ ਨਸਲ ਨਸਲ ਫੁੱਲ ਆ।
ਥੋੜੀ ਲੱਗ।
ਕਮਲ ਭਾ ਫਿਰ ਅੱਜ ਰੇਟ ਇਹਦਾ ਹੀ ਬਿਲਕੁਲ ਛੋਟਾ ਜਿਹਾ ਹੀ।
ਰੇਟ ਵੀ ਜੀ ਛੋਟੇ ਛੋਟੇ ਕਰਨੇ ਆ, ਜਿਹੜਾ ਵੇਚ ਕੇ ਵਿਹਲੇ ਹੋਈਏ ਤੇ ਹੁਣ ਪਸ਼ੂ ਲਿਆਵਾਂਗੇ ਹੁਣ ਵਿਆਹ ਤੋਂ ਮਗਰੋਂ।
ਬਿਲਕੁਲ ਬਿਲਕੁਲ। ਵਿਆਹ ਵਿਊ ਵੇਖੋ ਹੁਣ, ਹੁਣ ਵੇਖੋ ਵਿਆਹ ਵਿਊ ਵੇਚੀਏ।
ਹਾਂਜੀ। ਇਹਦਾ ਬਿਲਕੁਲ ਛੋਟਾ ਜਿਹਾ ਮੁੱਲ, ਮੁੱਲ 75,000, ਇਹ ਵੀ ਛੋਟਾ ਲੱਗਦਾ, ਪਰ ਦੇਣੀ 70 ਦੀ।
ਅੱਛਾ ਬਿਲਕੁਲ ਹੀ। ਹਾਂਜੀ।
ਹਾਂ, 70,000 ਦੀ ਝੋਟੀ ਸੂਣ ਵਾਲੀ, ਬੜੀ ਚੰਗੀ ਏ।
ਅੱਛਾ 70,000 ਦੀ। ਵੇਖੋ ਵੀਰ ਜੀ 70,000 ਦੀ ਝੋਟੀ, ਟੌਪ ਕੁਆਲਿਟੀ ਦੀ।
ਇਹ ਵੀ ਨਹੀਂ ਵੀ ਥਾਂ ਕੱਚੀ ਆ, ਥਾਂ ਲੈ ਵਾਲੀ ਤਿਆਰ ਝੋਟੀ, ਜਾ ਕੇ ਬੋਲਾ ਪੀਓ ਜਾ ਕੇ ਟਾਈਮ ਨਾਲ ਸੂਏ ਦੇ।
ਬਿਲਕੁਲ ਬਿਲਕੁਲ, ਤਿਆਰ ਕੰਡਿਆਂ ਦੇ ਆ। ਬਿਲਕੁਲ ਬਿਲਕੁਲ ਵੀਰੇ, ਸਹੀ ਗੱਲ ਆ ਵੀਰੇ, ਰੇਟ ਬਿਲਕੁਲ ਜਾਇਜ਼।
ਹਾਂਜੀ ਹਾਂਜੀ। ਰੇਟ ਛੋਟੇ ਛੋਟੇ।
ਗਾੜੀ ਵੀਰ ਜੀ ਆ ਗਈ ਵੈੜ।
ਵੈੜ ਵੀ ਬੜੀ ਚੰਗੀ ਵੀਡੀਓ, ਮੇਰੇ ਕੋਲ ਸੂਈ ਜੇ ਆ, ਮੈਲਾ ਮਾਰਨ ਦੀ ਜੇ।
ਅੱਛਾ ਜੀ,
ਗੱਬਨ ਦੀ ਵੀਡੀਓ ਵੀ ਸੂਈ ਦੀ, ਮਤਲਬ ਜਦੋਂ ਸੂਣ ਦੀ ਅੱਧੀ ਜੇਰ ਸੁੱਟੀ ਸੀ, ਪੂਰੀ ਜੇਰ ਦੀ ਵੀ ਹੈਗੀ ਆ।
ਹਾਂਜੀ ਠੀਕ ਹੈ ਠੀਕ ਹੈ
ਇਹ ਨਹੀਂ ਵੀ। ਹਾਂਜੀ ਹਾਂਜੀ। ਸਾਰੀ ਵੀਡੀਓ A to Z ਇਸ ਲਈ ਗੱਬਨ ਦੀ ਵੀ ਹੈਗੀ ਆ, ਸੂੰਦਿਆਂ ਦੀ ਵੀ ਹੈਗੀ ਆ ਤੇ ਸੂਈ ਦੀ ਵੀ ਹੈਗੀ ਆ।
ਠੀਕ ਹੈ ਵੀਰ। ਬਾਕੀ ਵੀਰ ਜੀ ਕੱਦ ਕੁੱਦ ਵੱਡਾ ਵਾ ਕਰਮਾਂ ਵਾਲੀ ਦਾ, ਥੱਲਿਓਂ ਵੀ ਚੰਗੀ ਆ।
ਦੁੱਧ ਵੀਰ ਜੀ, ਚਲੋ ਤੁਹਾਨੂੰ ਦੱਸਣ ਡਿਆ, ਵੇਖ ਲਓ, ਪੱਠੇ ਹਜੇ ਤੱਕ ਨਹੀਂ ਜੇ ਪਏ ਮੇਰੇ ਕੋਲ।
ਬਿਲਕੁਲ, ਬਿਲਕੁਲ।
ਸੇਵਾ ਸੂਵਾ ਹੁਣ ਘੱਟ ਆ, ਨਹੀਂ ਤੇ ਮੈਂ ਕਦੀ ਏਦਾਂ ਨਵ੍ਹਾਲਣ ਤੋਂ ਬਗੈਰ ਡੰਗਰ ਪਾਏ ਨਹੀਂ ਵੀਡੀਓ 'ਚ।
ਪੱਕੀ ਗੱਲ ਆ।
ਪਹਿਲੀ ਵਾਰੀ ਪਾਏ ਆ।
ਹਾਂਜੀ, ਚਲੋ ਕੋਈ ਗੱਲ ਨਹੀਂ ਵੀਰ ਜੀ, ਵੇਖੋ ਜਿਹੜਾ ਹੀਰਾ ਉਹਨੇ ਉਹਦੀ ਪਛਾਣ ਆ ਹੀ ਜਾਣੀ ਹੈ ਨਾ।
ਠੰਡੀ ਵੱਛੀ ਆ, ਰੱਸੀ ਜ਼ਰੂਰ ਪਾਉਂਦੇ, ਪਿਛਲੇ ਸੂਏ ਵੀ ਉਹ ਪਾਉਂਦੇ ਰਹੇ, ਦੂਜੇ ਸੂਏ ਐਰਕਾ ਸੂਈ ਆ।
ਠੀਕ ਆ ਜੀ।
ਤੇ ਮਗਰ ਇਹਨੇ ਸ਼ਾਇਦ ਵੱਛਾ ਹੀ ਆ, ਦੋਵਾਂ ਮਗਰ ਵੱਛੀ ਤੇ ਕੋਈ ਨਹੀਂ, ਖੋਲ ਦੋ।
ਠੀਕ ਆ ਜੀ। ਹਾਂਜੀ, ਖੋਲੋ, ਖੋਲੋ।
ਬੋਲਾ ਇਹਦੇ ਹੋਣਾ ਜੇ, ਮਤਲਬ ਬੋਲਾ ਹੀ ਮੰਨ ਕੇ ਚੱਲੋ, 4 ਕੁ ਦਿਨ ਹੋ ਗਏ ਸੂਈ ਨੂੰ।
ਥਣ ਥੁਣ ਵੀ ਚੰਗਾ ਲੱਗਾ।
ਵੀ ਚਵਾਈ ਬੜੀ ਚੰਗੀ ਹੈ, ਮੋਟਰ ਵਰਗੀ।
ਚਵਾਈ ਚੁਈ ਵੀ ਚੰਗੀ, ਥੱਲਿਓਂ ਵੀ ਚੰਗੀ ਆ ਜੀ।
ਹਾਂਜੀ, ਹਾਂਜੀ।
ਵੇਖੋ ਵੀਰ ਜੀ ਵੈੜ। ਆ ਜਾਓ, ਲੈ ਆਓ ਜੀ।
ਦੁੱਧ ਨੇ 12, 12, 13, 12, 13, ਇੰਨਾ ਕੁ ਆਰਾਮ ਨਾਲ ਦੇਈ ਜਾਣਾ ਹੁਣ 8-9 ਬੋਲਾ ਸਟਾਰਟ ਹੋਣਾ ਵਾ।
ਸਹੀ ਗੱਲ ਆ ਵੀਰੇ। ਬਿਲਕੁਲ, ਬਿਲਕੁਲ।
ਪਰ ਜੇ ਚੰਗੀ ਸੇਵਾ ਕਰੂ, ਦੁੱਧ 12-13 ਕਿਲੋ ਦੇ ਦੂਗੀ।
ਚਾਰ ਸੂਏ ਪੀਣ ਵਾਲੀ ਆ ਕੇ ਘਰ।
ਹਾਂਜੀ, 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 ਹਾਂਜੀ। ਚੰਗੀ ਆ।
ਚੰਗੀ ਵੀਰੇ, ਚੰਗੀ, ਬਰੀਡ ਬਰੂਡ ਚੰਗੀ ਆ।
ਬਿਲਕੁਲ, ਬਿਲਕੁਲ।
ਬਾਕੀ ਦੁੱਧ ਦੱਧ ਵੀ ਚੰਗਾ ਗਾਂ ਵੀਰ ਜੀ, ਬਰਸਨ ਬੁਰਸਨ ਆਉਣ ਡੇ ਆ ਹਨਾ।
ਹਾਂਜੀ, ਹਾਂਜੀ, ਹਾਂਜੀ।
ਚੰਗੀ ਆ। ਇਹਦਾ ਫਿਰ ਰੇਟ ਕੌਣ?
ਮੁੱਲ ਇਹਦਾ ਵੀ ਨਿੱਕਾ ਜਿਹਾ ਹੀ।
ਬਿਲਕੁਲ ਹੀ ਛੋਟਾ ਜਿਹਾ।
ਮੁੱਲ ਕਰਨ ਨੂੰ ਭਾਵੇਂ ਇਹਦਾ ਵੀ 45 ਕਰੀਏ। ਹਾਂਜੀ। ਪਰ ਇੰਨਾ ਕੁ ਮੁੱਲ ਹੈ 40,000 ਰੁਪਇਆ।
ਅੱਛਾ, 40,000 ਦੀ?
ਹਾਂਜੀ, 40,000 ਦੀ। ਹੋਰ ਚਲੋ। ਛੱਡ ਦਈਏ 1000?
ਛੱਡ ਦਈਏ ਫਿਰ ਕੇ।
ਦੋ ਹੀ ਛੱਡ ਦੇ।
ਲਓ, 38,000 ਦੀ ਵੀਰ ਜੀ ਵੈੜ।
38,000 ਦੀ ਵੈੜ।
ਫੁੱਲ ਵੱਡੀ ਬਰੀਡ ਵਾਲੀ, ਬਾਕੀ ਦੁੱਧ ਦੱਧ ਵੀ ਚੰਗਾ ਚਵਾਈ ਜਾਊ, ਬਾਕੀ ਥਣ ਥੁਣ ਵੇਖੋ ਕਿੱਡਾ।
ਬੜੀ ਚੰਗੀ ਵੱਛੀ, ਬਹੁਤ ਚੰਗੀ ਆ।
ਠੀਕ ਆ ਜੀ, ਠੀਕ ਆ ਵੀਰ ਜੀ।
ਹਾਂਜੀ, ਹਾਂਜੀ। ਆ ਵੀ ਟਰੱਕ ਹੀ ਆ ਵੀਰ ਜੀ।
ਇਹ ਵੀਰ ਜੀ ਟਰੱਕ ਤੁਸੀਂ ਲਿਆਂਦੇ ਹੁੰਦੇ ਆ ਨਾ?
ਬਿਲਕੁਲ, ਬਿਲਕੁਲ, ਟਰੱਕ ਇੱਕ ਅੱਧਾ ਪਾ ਲਈਦਾ ਵਿੱਚ।
ਹਾਂਜੀ, ਹਾਂਜੀ, ਚਲੋ।
ਗੱਡੀ, ਹਾਂਜੀ, ਹਾਂਜੀ।
ਮੰਡੀ ਤੇ ਫਿਰ ਲੱਗਾ ਹੁੰਦਾ ਨਾ।
ਬਿਲਕੁਲ, ਬਿਲਕੁਲ।
ਬੰਦਾ ਸੀਜ਼ਨ ਸੌਖਾ ਲੰਘ ਜਾਂਦਾ।
ਇਹ ਵੀਰ ਜੀ ਦੁੱਧ ਇਹਦੇ ਥੱਲੇ ਤੁਸੀਂ ਅੱਜ ਪਾ ਲਓ ਇਸ 4 ਕਿਲੋ ਵੱਡ। ਹਾਂਜੀ। ਤੇ ਸਵੇਰੇ ਭਾਵੇਂ 14-15 ਕਿਲੋ ਚੋ ਲਓ। ਅੱਛਾ। ਤੇ ਅੱਜ ਭਾਵੇਂ 2 ਕਿਲੋ ਪਾ ਲਓ ਤੇ ਅੱਜ 10-12 ਕਿਲੋ ਚੋ ਲਓ।
ਗੱਲ ਵੀਰ ਜੀ ਸੇਵਾ ਦੀ, ਬਾਕੀ ਵੀਰ ਜੀ ਉੱਤੋਂ ਵੇਖੋ।
ਹਾਂਜੀ, ਹਾਂਜੀ।
ਇਹਦੇ ਦੋ ਬੰਦੇ ਉੱਤੇ ਲੰਮੇ ਪੈ ਜਾਣੇ ਤਾਂ ਵੀ ਨਹੀਂ ਪਰਵਾਹ।
ਪਰ ਬਣ ਜੇ ਨਾ ਕਿਤੇ ਇਹੋ ਜਿਹੀ ਵੈੜ।
ਸਹੀ ਗੱਲ ਆ ਵੀਰ ਜੀ।
ਰੁਪਈਆ 1.5 ਲੱਖ ਵੱਟਦੇ ਹੀ ਆ।
ਪੱਕੀ ਗੱਲ ਆ ਵੀਰੇ, ਪੱਕੀ ਗੱਲ ਆ ਜੀ। ਫੁੱਲ ਵੱਡੀ ਟੌਪ ਬਰੀਡ ਵਾਲੀ ਵੈੜ ਆ।
ਬਾਕੀ ਬੜੀ ਚੰਗੀ, ਚਵਾਈ ਬੜੀ ਇੱਕ ਨੰਬਰ ਆ, ਬਾਕੀ ਠੰਡੀ ਧੀਰੀ ਆ।
ਠੰਡੀ ਧੀਰੀ।
ਮਾੜਾ ਜਿਹਾ ਅੱਗੇ ਭਾਰਾ ਪਾਓ ਤੇ ਚਲੋ ਜੀ ਵਧੀਆ।
ਬਿਲਕੁਲ, ਬਿਲਕੁਲ। ਚੰਗਾ ਥਣ ਥੁਣ ਵੀ ਚੰਗਾ ਲੱਗਾ। ਦੇਖੋ ਵੀਰ ਜੀ, ਫੁੱਲ ਕੱਦ ਕੁੱਦ ਆ ਗਿਆ ਜੀ। ਥਣ ਥੁਣ ਬੜਾ ਵਧੀਆ ਆ ਗਿਆ ਨਾ ਜੀ।
ਬੜੀ ਚੰਗੀ ਵੱਛੀ।
ਕਾਲਾ ਥਣ ਆ ਗਿਆ ਕਰਮਾਂ ਵਾਲਾ।
ਹਾਂਜੀ, ਹਾਂਜੀ।
ਚੰਗੀ ਗੱਲ। ਇਹਦਾ ਫਿਰ ਕਮਲ ਵੀਰ ਰੇਟ ਬਿਲਕੁਲ ਹੀ ਛੋਟਾ ਜਿਹਾ।
ਰੇਟ ਵੀਰ ਜੀ ਬਿਲਕੁਲ ਛੋਟਾ ਜਿਹਾ ਜੇ ਦੇਣਾ ਨਾ। ਹਾਂਜੀ। ਮੁੱਲ ਭਾਵੇਂ 35, 40 ਜਿੰਨਾ ਕੁ ਮਰਜ਼ੀ ਕਹੀਏ, ਉਹ ਵੀ ਛੋਟਾ ਲੱਗਦਾ ਗਾਈਂ ਦੇ ਹਿਸਾਬ ਨਾਲ।
ਹਾਂਜੀ, ਹਾਂਜੀ।
ਆਪਾਂ ਇਹ ਜਿਹੜੀ ਦੇ ਹੀ ਦੇਣੀ ਆ ਨਾ, ਹਾਂਜੀ। 30,000 ਦੀ ਦੇ ਦੇਣੀ।
30,000 ਦੀ?
30,000 ਦੀ, ਹਾਂ ਨਾ।
ਪਰ ਵੀਰ ਜੀ ਵੈੜ ਫੁੱਲ ਵੱਡੀ ਬਰੀਡ ਵਾਲੀ ਆ ਕਰਮਾਂ ਵਾਲੀ, ਹਨਾ?
28 ਦੀ ਦੇ ਦਈਏ, ਦੱਸੋ ਗੱਲ ਤੁਸੀਂ।
ਅੱਛਾ, ਅੱਜ ਫਿਰ ਆਫਰ ਹੀ ਆ।
ਆਫਰ ਵਾਲਾ ਕੰਮ ਹੀ ਆ, ਹੋਰ ਨਿੱਕੇ ਨਿੱਕੇ ਮੁੱਲ ਆ, 38, 28।
ਵੇਖੋ ਵੀਰ ਜੀ, 28,000 ਦਾ ਕੀ ਆਉਣ ਡਿਆ। ਸਹੀ ਗੱਲ ਆ ਵੀਰੇ, ਗਾਂ ਇਹੋ ਜਿਹੀ ਬਣ ਗਈ ਕਰਮਾਂ ਵਾਲੀ ਤੇ ਇਹਨੇ ਤੇ ਤਿਗਣੇ ਚੁਗਣੇ ਕਰਨੇ, ਦੁਗਣੇ ਵੀ ਨਹੀਂ ਆਪਾਂ ਕਹਿ ਸਕਦੇ।
ਅੱਜ ਮਤਲਬ ਆਪਾਂ 7000 ਤੋਂ ਪਸ਼ੂ ਚਾਲੂ ਕਰ ਦੇਣਾ ਵਾ।
ਅੱਛਾ ਜੀ।
ਹਾਂਜੀ, ਹਾਂਜੀ। ਇਹ ਵੀ ਵੱਛੀ ਜਿਹੜੀ ਚੰਗੀ ਆ ਨਾ।
ਹਾਂਜੀ, ਹਾਂਜੀ।
ਇਹ ਵੀ ਦੂਜੇ ਸੂਏ ਸੂਈ ਜੇ, ਕੱਲ੍ਹ ਸੂਈ ਜੇ ਰਾਤ, ਖਾਲੀ ਮੈਂ ਸਵੇਰੇ।
ਥੱਲੇ ਮੈਦਾਨ ਹੀ ਡਾਹੀ ਫਿਰਦੀ ਕਰਮਾਂ ਵਾਲੀ।
ਹਾਂਜੀ, ਥੱਲੇ ਮੈਦਾਨ ਹੀ, ਇਹ ਤੇ ਖਾਲੀ ਕੀਤੀ ਆ।
ਅੱਛਾ, ਇਹ ਖਾਲੀ ਪੱਕੀ ਗੱਲ ਆ ਵੀਰੇ, ਬਾਕੀ ਕੋਈ ਟਾਈਮ ਬਾਜ਼ਾਰ ਨਹੀਂ ਲੱਗਾ ਨਾ।
ਇੱਕ ਦੁੱਧ ਨਹੀਂ ਰੱਖਿਆ ਮਾਸਾ ਵੀ ਥੱਲੇ। ਬੱਚਾ ਇਹਦਾ ਬੱਚਾ, ਕੋਈ ਨਹੀਂ, ਆਉਂਦਿਆਂ ਵਿਖਾ ਦਿਓ ਭਾਵੇਂ।
ਠੀਕ ਆ ਜੀ।
ਹਾਂਜੀ, ਹਾਂਜੀ।
ਵੇਖੋ ਵੀਰੇ, ਚੰਗੀ ਵਹਿੜ ਆ ਗਈ।
ਜ਼ਿਆਦਾ ਚੰਗੀ ਆ ਵਹਿੜ ਇਹ।
ਹਾਂਜੀ, ਹਾਂਜੀ, ਹਾਂਜੀ। ਐਨ ਰੇਟ ਵੀ ਛੋਟੇ ਛੋਟੇ ਤੇ ਸਾਫ ਸੁਥਰੇ ਪਸ਼ੂ ਆ।
ਇਹ ਵੀ ਰੱਸੀ ਲੈਂਦੀ ਹੈ, ਜ਼ਰੂਰ ਮੈਂ ਦੱਸਾਂ ਪਹਿਲਾਂ ਤੁਹਾਨੂੰ।
ਠੀਕ ਹੈ ਵੀਰ ਜੀ।
ਤੇ ਐ ਚਵਾਈ ਚੂਈ ਬੜੀ ਇਹਦੀ, ਰੂੰ ਵਾਂਗੂ ਪੋਲੀ ਨਿਕਲੀ ਆ। ਤੇ ਦੂਜੇ ਸੂਏ ਸੂਈ ਆ, ਦੁੱਧ ਦੇ ਵੀ 13-14 ਕਿਲੋ ਦੇ ਜੂ ਆਰਾਮ ਨਾਲ।
ਠੀਕ ਹੈ ਜੀ।
ਠੀਕ ਜੇ, ਭਾ ਕਟਵੇ ਦਾ ਬੜਾ ਫੈਨ ਆ, ਕਟਵਾ ਕਿੱਦਾਂ ਖੋਲਾਂ ਮੈਂ। ਤੇ ਇਹਦਾ ਮੁੱਲ ਜਿਹੜਾ ਵਾ, ਥੱਲੇ ਥੱਲੇ 45,000 ਰੁਪਈਆ।
ਹਾਂਜੀ। ਹਾਂਜੀ।
45,000।
ਹਾਂ ਨਾ 45,000।
45,000।
ਚਲੋ ਬਾਕੀ ਕੋਈ ਭੈਣ ਭਰਾ ਫੋਨ ਲਾਏ, ਥੋੜ੍ਹੀ ਬਹੁਤੀ ਛੋਟ ਛਾਟ ਕਰ ਦਿਓ।
ਆਪਾਂ ਕਾਹਲਾ ਬੜਾ ਤਾਂ ਕਰਕੇ ਛੇਤੀ ਛੇਤੀ ਮੈਂ ਕਿਹਾ ਚੱਲ ਕਟਵੇ ਦਾ ਦੱਸ ਦਈਏ।
ਵੇਖੋ ਵੀਰ ਜੀ, ਵਹਿੜ ਚੰਗੀ ਆ ਬਰੀਡ ਵਾਲੀ, ਬਾਕੀ ਥਣ ਥੁਣ ਵੀ ਚੰਗਾ ਲੱਗਾ, ਬਾਕੀ ਦੁੱਧ ਸੇਵਾ ਦਾ ਵੀਰ ਜੀ।
ਅਸਲ 'ਚ ਦੱਸਾਂ ਗੱਲ ਕੀ ਆ?
ਹਾਂਜੀ।
ਸੱਚਾਈ ਇਹ ਆ ਵੀ ਭਾ ਨੂੰ ਦੇਣੀ ਏ ਕੱਟੀ ਆਹ ਵਾਲੀ।
ਅੱਛਾ, ਆਹ ਵਾਲੀ।
ਇਹਦੇ ਮਗਰ ਪਿਆ ਤੇਰੇ, ਤੁਹਾਡੇ ਸਾਹਮਣੇ ਗੱਲ ਹੁੰਦੀ।
ਸਹੀ ਗੱਲ ਆ ਵੀਰ ਜੀ।
ਮੈਂ ਕਿਹਾ ਵੀ ਜੇ ਕੱਟਾ ਵਿਕਿਆ ਤੇ ਫੇਰ ਕੱਟੀ ਦੇਣੀ ਆ, ਜੇ ਨਹੀਂ ਕੱਟਾ ਵਿਕਿਆ ਤੇ ਫੇਰ ਨਹੀਂ ਕੱਟੀ ਦੇਣੀ।
ਭਾ ਲੈ ਆਇਆ ਇਹਨੂੰ ਹੁਣ।
ਭਾ ਹੁਣ ਕਹਿੰਦਾ ਵੀ ਕੱਟਾ ਮੈਂ ਵੇਚਦਾ।
ਭਾ ਫੈਨ ਹੋ ਗਿਆ ਕੱਟੇ ਦਾ ਨਾ।
ਹਾਂ।
ਵੇਖੋ ਵੀਰ ਜੀ ਕੱਟਾ।
ਪਰ ਮੇਰਾ ਇਰਾਦਾ ਮੈਂ ਜੋੜਾ ਹੀ ਦਵਾਂ ਜਿਹਨੂੰ ਦਵਾਂ। ਇਹ ਵੀ ਗੱਲ ਸਹੀ ਕਿ ਨਹੀਂ?
ਇਹ ਗੱਲ ਵੀਰ ਜੀ ਪੱਕੀ।
ਹੈਂ?
ਜੋੜਾ ਕੋਈ ਲੈ ਜਾਣਾ।
ਜੋੜਾ ਵਧੀਆ ਗੱਲ ਹੈ, ਭਾਵੇਂ ਭਾ ਲੈ ਲੇ ਤੇ ਭਾਵੇਂ ਹੋਰ ਕੋਈ ਲੈ ਲੇ।
ਸਹੀ ਗੱਲ ਹੈ ਵੀਰ ਜੀ।
ਕੱਟੀ ਵੀ ਬੜੀ ਚੰਗੀ ਹੈ।
ਕੱਟੀ ਵੀ ਬੜੀ ਚੰਗੀ, ਨੀਲੀ ਦੀ ਆ ਨਾ।
ਅੱਖ ਤੇ ਰੱਖੀ ਆ, ਪਰ ਨੀਲੀ ਦੀ ਕੱਟੀ ਆ, ਬਹੁਤੀ ਚੰਗੀ।
ਵੇਖੋ ਮਾਨਕੀ ਅੱਖ ਵਾਲੀ।
ਹਾਂ।
ਬਰੀਡ
ਬਰੂਡ ਚੰਗੀ। ਦੂਣਾ ਰੋਹਬ ਬਣ ਗਿਆ ਕੱਟੀ ਦਾ।
ਸਹੀ ਗੱਲ ਆ ਵੀਰ ਜੀ, ਸਹੀ ਗੱਲ ਆ। ਆਹ ਜੋੜਾ ਹੀ ਆ ਬੱਚਿਆਂ ਦਾ।
ਕੱਟੀ ਵੀ ਦਿਖਾ ਦਿਓ ਮਾੜੀ ਜਿਹੀ।
ਕੱਟੀ ਵੀ ਖੋਲੋ।
ਨਹੀਂ ਵੇਚਦੇ, ਪਰ ਦਿਖਾ ਦੇ ਮਾੜੀ ਜਿਹੀ।
ਉਹ ਨਹੀਂ ਦਿਖਾਣ ਦਿੰਦੇ ਯਾਰ।
ਪਾਪੇ।
ਇਹ ਪਾਪੇ ਦਾ ਸ਼ਾਮਾਂ ਤੱਕ ਦਾ ਕਰਾਰ ਯਾਰ, ਇਹ ਮਤਲਬ ਹਜੇ ਲਈ ਨਹੀਂ ਹੈਗੀ, ਭਤੀਜੇ ਨੂੰ ਵਿਖਾਉਣੀ ਆ।
ਅੱਛਾ, ਅੱਛਾ।
ਤੇ ਕਹਿੰਦਾ ਚੱਲ, ਮੈਂ ਕਿਹਾ ਤੂੰ ਕੋਈ ਨਹੀਂ ਯਾਰ, ਲੈ ਆਪਣਾ ਚਾਚਾ ਵਾ ਇਹ।
ਠੀਕ ਆ, ਠੀਕ ਆ, ਠੀਕ ਆ। ਵੇਖੋ ਕੱਟੀ। ਆ ਜਾਓ, ਲੈ ਆਓ ਯਾਰ।
ਥਣ ਵੀ ਕੱਲਾ ਕੱਲਾ ਲੱਗਾ ਏ।
ਸਹੀ ਗੱਲ।
ਹਾਂ।
ਕੱਟੀ ਵੇਖ। 25,000 ਦੀ ਆ।
ਇਹ ਤੇ ਗੱਲ ਹੈਗੀ। ਨੀਲੀ ਦੀ ਲੱਭਦੀ ਨਹੀਂ ਕੱਟੀ। ਨਹੀਂ, ਚੰਗੀ ਆ ਵੀਰ ਜੀ ਦੋਵੇਂ।
ਟੋਟਾ ਲਿਆ ਓਏ।
ਕੱਟੀ ਜਿਹੜੀ ਦੇ ਦਈਏ।
ਹਾਂਜੀ।
ਟੋਟਾ ਲਿਆ।
ਉਹ 15,000 ਰੁਪਈਆ ਮੁੱਲ।
ਹਾਂਜੀ।
13,000 ਦੀ ਦੇ ਦਾਂਗੇ।
ਠੀਕ ਆ ਜੀ।
ਤੇ ਕੱਟਾ ਜਿਹੜਾ ਉਹ 10,000, ਭਾਵੇਂ ਜਿੰਨੇ ਮਰਜ਼ੀ ਮੰਗੀਏ, 6000 ਦਾ।
ਚਲੋ ਠੀਕ ਹੈ ਜੀ।
ਹਾਂਜੀ।
ਬਾਕੀ ਕੋਈ ਭੈਣ ਭਰਾ ਸਾਂਭਣ ਵਾਲਾ ਫੋਨ ਲਾਏ ਨਾ ਕੋਈ।
ਹਾਂਜੀ, ਹਾਂਜੀ।
ਦੋ ਨੰਬਰ।
ਮਤਲਬ ਜੋੜਾ ਜੇ ਕਰੂ 18,000 ਦਾ ਜੋੜਾ ਦੇ ਦਾਂਗੇ।
ਚਲੋ ਕਰ ਦਿਓ ਮਾਣ ਤਾਣ।
ਹਾਂ, ਚਲੋ ਹੋਰ 17 ਦੇ ਦਾਂਗੇ, ਹੋਰ ਦੱਸੋ।
ਚਲੋ ਠੀਕ ਹੈ ਵੀਰ ਜੀ, 17,000 ਦਾ ਜੋੜਾ ਹੀ ਕੋਈ ਵੀਰ ਲੈ ਜਾਓ, ਜਾ ਕੇ ਸੇਵਾ ਕਰੇ, ਐਨ ਨਜ਼ਾਰੇ।
ਹਾਂਜੀ, ਹਾਂਜੀ, ਹਾਂਜੀ।
ਇਹੋ ਪਸ਼ੂ ਵੀਰ ਜੀ ਆਪਣੇ ਕੋਲ?
ਪਸ਼ੂ ਇੱਕ ਵੱਛੀ ਰਹਿ ਗਈ ਹੈ ਸੱਚ।
ਠੀਕ ਹੈ ਵੀਰ ਜੀ।
ਹਾਂਜੀ।
ਇਹ ਕਮਸਰ ਵੱਛੀ ਆਂਦੇ।
ਕਮਸਰ ਵੱਛੀ ਆ, 8 ਕੁ ਮਹੀਨੇ ਦੀ ਵੱਛੀ ਆ।
ਠੀਕ ਹੈ।
ਪਰ ਵੱਛੀ ਚਲੋ ਬੜੀ ਬੜੀ ਰਕਮ ਦੀਆਂ ਵੱਛੀਆਂ ਐਵੇਂ ਕਹੀਏ।
ਸਹੀ ਗੱਲ ਹੈ ਵੀਰ ਜੀ।
ਬਣਦੀਆਂ, ਪਰ ਇਹੋ ਜਿਹੀਆਂ ਪਾਲੀਏ ਤੇ ਫੇਰ ਹੀ ਬਣਦੀਆਂ ਗਾੜੀ ਤਿਆਰ ਹੋ ਕੇ।
ਇਹ ਵੀਰ ਜੀ ਕਿੱਥੋਂ ਲਿਆਂਦਾ ਇਹ ਤੋਹਫਾ ਕੱਢ ਕੇ?
ਕੱਲਾ ਕੱਲਾ ਥਣ ਲੱਗਾ ਜੇ ਵੱਛੀ ਦਾ, ਬੁਲਬੁਲ ਦਾ ਬੱਚਾ ਹੀ ਆ।
ਹਾਂ, ਕਬੂਤਰ ਦਾ ਬੱਚਾ।
ਹਾਂ, ਸਹੀ ਬੜੀ ਚੰਗੀ ਵੱਛੀ ਆ।
ਪੱਕੀ ਗੱਲ ਹੈ ਵੀਰ ਜੀ।
ਹਾਂਜੀ, ਹਾਂਜੀ।
ਬਾਕੀ ਵੀਰ ਜੀ, ਉਮਰ ਦੇ ਹਿਸਾਬ ਨਾਲ ਕੱਦ ਕੁੱਦ ਬੜਾ ਵਧੀਆ ਹਨਾ?
ਬੜਾ ਵਧੀਆ, ਹਾਂਜੀ, ਹਾਂਜੀ। ਇੱਧਰ ਨੂੰ ਕਰਦੀ ਮਾੜੀ।
ਹਾਂਜੀ, ਹਾਂਜੀ, ਕਰ।
ਖੋਲ੍ਹਣਾ ਚੱਲ ਇਹਦਾ ਕੀ ਆ?
ਨਹੀਂ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਖੋਲ੍ਹਣਾ ਖਾਲਣਾ ਕੀ ਆ। ਵੇਖੋ ਵੀਰ ਜੀ।
ਥਣਾਂ ਥੂਣਾਂ ਦੀ ਗਾਰੰਟੀ ਆ, ਉਹ ਹੋਊ ਕੀੜੀ।
ਠੀਕ।
ਇੰਨਾ ਤੁਹਾਨੂੰ ਮੈਂ ਦੱਸ ਦੇਣਾ।
ਥਣਾਂ ਦੀ ਵੀਰ ਹੋਣਾਂ ਪਹਿਲਾਂ ਹੀ ਗਾਰੰਟੀ ਦੇ ਦਿੱਤੀ ਆ।
ਥਣਾਂ ਦੀ ਗਾਰੰਟੀ ਦੇ ਦਿੱਤੀ ਆ।
ਹਾਂ।
ਗਾਰੰਟੀ ਭਲਾ ਕਾਹਦੀ?
ਥਣਾਂ ਦੀ ਕਿ ਥਣ ਚਵੇਂ ਹੀ ਆ।
ਥਣ ਚਵੇਂ ਹੀ ਆ ਬਸ।
ਹਾਂ, ਕਿ ਥਣ ਚਵੇਂ ਕੋਈ ਦੋ ਤਿੰਨ ਨਹੀਂ ਆ।
ਹਾਂ।
ਠੀਕ ਆ ਵੀਰ ਜੀ, ਇਹਦਾ ਫਿਰ ਰੇਟ ਕਮਲ ਵੀਰ?
ਰੇਟ ਵੀਰ ਇਹਦਾ ਵੀ ਛੋਟਾ ਜਿਹਾ, 15,000, 13,000 ਦੀ ਹਾਂ ਨਾ ਦੇ ਦਾਂਗੇ।
13,000 ਦੀ ਹਾਂ ਨਾ ਕਰ ਦਈਏ ਮਾਣ ਤਾਣ ਥੋੜ੍ਹਾ ਬਹੁਤਾ।
12 ਦੇ ਦਾਂਗੇ ਯਾਰ।
ਲਓ ਜੀ, 12,000 ਦੀ ਵੈੜ, ਕਬੂਤਰ ਦਾ ਬੱਚਾ ਹੀ ਆ, ਚੰਗਾ।
ਤੁਹਾਨੂੰ ਪਤਾ ਕਿਹੜਾ ਘਾਟਾ ਵਾਧਾ ਹੋਣਾ ਕੋਈ।
ਬਿਲਕੁਲ ਵੀਰੇ, ਬਿਲਕੁਲ, ਬਿਲਕੁਲ। ਚੰਗੀਆਂ ਵੈੜਾਂ। ਬਾਕੀ ਵੀਰ ਜੀ, ਆਹ ਪਸ਼ੂ ਆ ਵੀਰ ਹੋਣਾਂ ਕੋਲ। ਵੇਖੋ ਵੀਰ ਜੀ, ਗੱਭਣ ਝੋਟੀ, ਥੱਲੇ ਮੈਦਾਨ ਹੀ ਲਾਈ ਫਿਰਦੀ। ਬਾਕੀ ਵੀਰ ਜੀ, ਇੱਥੇ ਆਓ, ਆਪਣੀ ਤਸੱਲੀ ਕਰਕੇ ਖੜੋ ਜੀ। ਸਤਿ ਸ਼੍ਰੀ ਅਕਾਲ ਜੀ।